ਪੰਜਾਬ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਤੋਂ ਬਾਅਦ ਰਾਜ ਆਫਤ ਪ੍ਰਤੀਕਿਰਿਆ ਫੰਡ ਯਾਨੀ ਐਸ ਡੀ ਆਰ ਐਫ ਵਿੱਚ ਉਪਲਬਧ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਰਕਮ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਵੱਖੋ-ਵੱਖ ਬਿਆਨ ਦਿੱਤੇ ਜਾ ਰਹੇ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਖਾਤੇ ਵਿੱਚ ਕੋਈ ਪੈਸਾ ਨਹੀਂ ਹੈ, ਪਰ ਬਾਅਦ ਵਿੱਚ ਆਪਣੇ ਬਿਆਨਾਂ ਵਿੱਚ ਸੁਧਾਰ ਕਰਦੇ ਹੋਏ ਉਹਨਾਂ ਕਿਹਾ ਕਿ ਰਕਮ ਉਪਲਬਧ ਹੈ, ਪਰ ਕੁਝ ਪਾਬੰਦੀਆਂ ਕਾਰਨ ਉਸ ਰਕਮ ਨੂੰ ਇਸਤੇਮਾਲ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਦੇ ਕੈਬਨਿਟ ਸਾਥੀ ਅਤੇ ਪ੍ਰਸ਼ਾਸਕੀ ਸੁਧਾਰ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਇਹ ਰਕਮ ਖਾਤੇ ਵਿੱਚ ਮੌਜੂਦ ਹੈ, ਪਰ ਕੇਂਦਰ ਸਰਕਾਰ ਦੇ ਸਖਤ ਨਿਯਮਾਂ ਕਾਰਨ ਇਸ ਨੂੰ ਖਰਚ ਨਹੀਂ ਕੀਤਾ ਜਾ ਸਕਦਾ। ਇਸ ਮਾਮਲੇ ਨੂੰ ਲੈ ਕੇ ਵਿਰੋਧੀ ਧਿਰ ਵੱਲੋਂ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਸ ਰਕਮ ਨੂੰ ਲੋਕਾਂ ਦੇ ਭਲੇ ਲਈ ਵਰਤਣ ਦੀ ਥਾਂ ਹੋਰ ਕੰਮਾਂ ਲਈ ਵਰਤਿਆ ਜਾ ਰਿਹਾ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਕੇਂਦਰ ਨੇ ਸੂਬੇ ਵੱਲੋਂ ਹੜ੍ਹਾਂ ਵਰਗੀ ਸਥਿਤੀ ਦੇ ਚਲਦਿਆਂ ਮੰਗੀ ਗਈ ਰਾਹਤ ਰਾਸ਼ੀ ਤੋਂ ਵੱਧ ਰਕਮਾਂ ਦਿੱਤੀਆਂ ਨੇ। ਚੰਡੀਗੜ੍ਹ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਖੜ ਨੇ ਕਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਪਹਿਲਾਂ ਅਤੇ ਹੁਣ ਇੱਕ ਹਜ਼ਾਰ ਛੇ ਸੌ ਕਰੋੜ ਰੁਪਏ ਦੀ ਸਹਾਇਤਾ ਕੇਂਦਰ ਵੱਲੋਂ ਆਈ ਏ। ਉਹਨਾਂ ਦੱਸਿਆ ਕਿ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਆ ਚੁੱਕਾ ਏ ਅਤੇ ਹੋਰ ਵੀ ਆਵੇਗਾ ਜਦੋਂ ਸਾਰੇ ਸਰਵੇ ਪੂਰੇ ਹੋ ਜਾਣਗੇ। ਉਹਨਾਂ ਕਿਹਾ ਕਿ ਇਹ ਸਿਰਫ ਫੌਰੀ ਸਹਾਇਤਾ ਏ। ਜਾਖੜ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਤੇਰਾਂ ਹਜ਼ਾਰ ਕਰੋੜ ਰੁਪਏ ਦੇ ਨੁਕਸਾਨ ਦਾ ਅੰਦਾਜ਼ਾ ਲਗਾਇਆ ਸੀ ਅਤੇ ਕੇਂਦਰ ਸਰਕਾਰ ਨੇ ਉਸ ਤੋਂ ਵੀ ਛੇ ਸੌ ਕਰੋੜ ਰੁਪਏ ਵੱਧ ਦਿੱਤੇ ਨੇ।
हमारी डिमांड थी पंजाब की कि हमें इंटरिम रिलीफ के लिए बीस हजार करोड़ रुपया जारी किया जाए। उसमें से सिर्फ और सिर्फ सोलह सौ करोड़ रुपया दे के गए और आके हमारे जब माननीय बहुत ही ऑनरेबल कैबिनेट मिनिस्टर हरदीप सिंह मुंडिया जी ने हाथ जोड़ के पूछा कि सर, हम तो बीस हजार करोड़ रुपया मांग रहे हैं, तो देश के प्रधानमंत्री जी ने उनका अपमान किया, बोला कि आपको समझ हिंदी समझ नहीं आती, ये सोलह सौ करोड़ रुपया मैंने दे दिया। गुस्से में आए, उनका अपमान किया और हमारी जो मातृभाषा है पंजाबी, हमारी मां बोली है पंजाबी, उसका जो है मैं समझता हूं देश के प्रधानमंत्री साहब ने अपमान किया।
ये साढ़े बारह हजार जो तेरह हजार करोड़ रुपया, ये एस डी आर एफ का एक फंड होता है। ये तमाम स्टेटों के लिए बनता है एस डी आर एफ। ये केंद्र में जब मनमोहन सिंह जी की सरकार थी तब ये फंड क्रिएट किया गया था और राज्य को इसकी राशि पांच पांच साल बाद दो हजार करोड़ दे दिया, तीन हजार करोड़ दे दिया, पंद्रह सौ करोड़ रुपए दे दिया, वो भेजते रहते थे। इसमें पचहत्तर परसेंट उनका हिस्सा है, पच्चीस हमारा है। फिर ये बैंक में रखा जाता है, रिजर्व बैंक में, इधर उधर, उससे इंटरेस्ट जो आता है वो भी ये पैसा अमाउंट बढ़ता रहता है। ये इसलिए रखा है, ये स्कीम इसलिए थी। इमीडिएटली बीस साल बाद, दस साल बाद, पांच साल बाद कोई आफत आ गई तो ये पैसे का इस्तेमाल कर लिया जाता है।
ਆ ਪਹਿਲਾਂ ਮੇਰੇ ਕੋਲ ਬਾਈ ਤੇਈ ਦਾ ਅੰਕੜਾ। ਦੋ ਹਜ਼ਾਰ ਬਾਈ ਤੇਈ ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫॉर ਤਾਂ ਕੀਤੇ ਸੀ ਸੋਲਾਂ ਸੌ ਕਰੋੜ ਰੁਪਏ, ਲੱਗੇ ਗਿਆਰਾਂ ਸੌ ਛਪੰਜਾ ਕਰੋੜ ਰੁਪਏ।
ਗਿਆਰਾਂ ਸੌ ਛਪੰਜਾ ਰੁਪਏ ਤੇਰਾਂ ਹਜ਼ਾਰ, ਸਾਢੇ ਤੇਰਾਂ ਹਜ਼ਾਰ ਪਿੰਡਾਂ ਦੇ ਉੱਤੇ ਇੱਕ ਸਾਲ ਦੇ ਅੰਦਰ ਬਾਈ ਤੇਈ ਜੇ ਇਹਨਾਂ ਨੇ ਖਰਚ ਕੀਤਾ ਹੈ। ਉਹਦੇ ਬਾਅਦ ਤੇਈ ਚੌਵੀ ਦੇ ਅੰਦਰ ਤੇਈ ਚੌਵੀ ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫॉर ਕੀਤਾ ਸੀ ਚੌਦਾਂ ਸੌ ਕਰੋੜ ਰੁਪਏ ਤੇ ਲੱਗੇ ਸੱਤ ਸੌ ਅਠੱਤਰ ਕਰੋੜ ਰੁਪਏ ਤੇਰਾਂ ਹਜ਼ਾਰ ਪਿੰਡਾਂ ਦੇ ਉੱਤੇ। ਸੱਤ ਸੌ ਬਾਈ ਤੇਈ।